ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ!
ਸ਼ੇਰਾ ਕਿੱਦਾਂ?
ਜਿੰਦਾਬਾਦ, ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਸੈਨਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਰਮ ਨੂੰ ਦੱਸਿਆ ਉਸ।
ਹਾਂਜੀ ਭਾਜੀ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ।
ਭਾਜੀ, ਪਿਛਲੇ ਦਿਨੀਂ ਜਦੋਂ ਕੇਂਦਰ ਸਰਕਾਰ ਨੇ ਆਪਣੇ ਸ਼ਬਦ ਚੱਕੀ ਆ, ਉਸ ਦਿਨ ਤੋਂ ਲੈ ਕੇ ਜੋ ਪਾਕਿਸਤਾਨ ਨੇ ਇੱਕ ਸਾਜ਼ਿਸ਼ ਦੇ ਤਹਿਤ ਜੰਮੂ ਕਸ਼ਮੀਰ ਵਿੱਚ ਲਗਾਤਾਰ ਆਤੰਕਵਾਦੀ ਹਮਲੇ ਕੀਤੇ ਆ, ਤੀਰਥ ਯਾਤਰੀਆਂ ਤੇ ਹਮਲੇ ਕੀਤੇ ਆ, ਜਿਨ੍ਹਾਂ ਵਿੱਚ 10 ਦੇ ਕਰੀਬ ਤੀਰਥ ਯਾਤਰੀਆਂ ਦੀ ਕੈਜੁਅਲਟੀ ਹੋਈਆਂ ਔਰ ਭਾਰਤੀ ਸੈਨਾ ਤੇ ਜੋ ਲਗਾਤਾਰ ਇੱਕ ਦੋ ਦਿਨ ਤੋਂ ਹਮਲੇ ਹੋ ਰਹੇ ਆ, ਇਹ ਪਾਕਿਸਤਾਨ ਦਾ ਇੱਕ ਸੰਯੋਜਿਤ ਸ਼ੜਯੰਤਰ ਆ। ਭਾਰਤ ਨੂੰ ਕਮਜ਼ੋਰ ਕਰਨ ਲਈ, ਭਾਰਤ ਦੇ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ ਆ, ਜਿਹਨੂੰ ਯੂਥ ਸਿਟੀਜ਼ਨ ਕੌਂਸਲ ਪੰਜਾਬ ਹਰਗਿਜ਼ ਬਰਦਾਸ਼ਤ ਨਹੀਂ ਕਰੇਗੀ। ਇਸੇ ਰੋਸ ਦੇ ਵਿਰੁੱਧ ਜੋ ਸ਼ਰਧਾਲੂਆਂ ਤੇ ਹਮਲੇ ਹੋਏ ਆ, ਪਾਕਿਸਤਾਨ ਦੀ ਆਈਐਸਆਈ ਨੇ ਕਰਾਏ ਆ, ਪਾਕਿਸਤਾਨ 'ਚ ਇੰਡੀਆ ਸੈਨਾ ਤੇ ਹਮਲੇ ਹੋ ਰਹੇ ਆ, ਉਹਦੇ ਰੋਸ ਸਬਰੂਪ ਵਿੱਚ ਅੱਜ ਯੂਥ ਸਿਟੀਜ਼ਨ ਕੌਂਸਲ ਪੰਜਾਬ ਨੇ ਆਪਣੇ ਆਤੰਕਵਾਦ ਦਾ, ਪਾਕਿਸਤਾਨ ਦਾ ਪੁਤਲਾ ਫੂਕਣ ਜਾ ਰਿਹਾ ਸੀ।
ਬੀਤੇ ਦਿਨ ਵੀ ਮਿਲਟਰੀ ਕੈਂਪ ਤੇ ਅਟੈਕ ਹੋਇਆ ਤੇ ਛੇ ਜਵਾਨ ਜ਼ਖਮੀ ਹੋ ਗਏ ਤੇ ਇੱਕ ਸ਼ਹੀਦ ਹੋ ਗਿਆ। ਕੀ ਗੱਲ ਦੇ?
ਮੈਂ ਭਾਜੀ ਪਹਿਲਾਂ ਹੀ ਕਿਹਾ, ਜੋ ਤੀਰਥ ਯਾਤਰੀਆਂ ਤੇ ਤੇ ਭਾਰਤੀ ਸੈਨਾ ਤੇ ਜੋ ਹਮਲੇ ਹੋ ਰਹੇ ਆ, ਪਾਕਿਸਤਾਨ ਦੀ ਆਈਐਸਆਈ ਕਰਵਾ ਰਹੀ ਆ, ਅਸੀਂ ਸਖਤ ਨਿਖੇਧੀ ਕਰਦੇ ਹਾਂ ਔਰ ਹਿੰਦੁਸਤਾਨ ਦੀ ਜਨਤਾ ਕਿਸੇ ਹਾਲਤ ਵਿੱਚ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ।
ਪਰ ਦੇਖਿਆ ਜਾਵੇ ਕਿਤੇ ਨਾ ਕਿਤੇ ਖੁਫੀਆ ਜਿਹੜੀ ਇਹਨਾਂ ਦੀ ਏਜੰਸੀ ਫੇਲ ਹੋ ਰਹੀ ਹੈ, ਕਿਉਂਕਿ ਪਾਕਿਸਤਾਨ ਦੇ ਲੋਕ ਜੋ ਉਗਰਵਾਦ ਭਾਰਤ ਵਿੱਚ ਆ ਕੇ ਹਮਲੇ ਕਰ ਰਹੇ ਨੇ।
ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਇੱਥੇ ਹਰ ਬੰਦੇ ਨੂੰ ਇੱਜ਼ਤ ਮਾਨ ਦੀ ਨਿਗਾਹ 'ਚ ਦੇਖਿਆ ਜਾਂਦਾ ਆ ਔਰ ਇਸੇ ਕੜੀ ਦੇ ਵਿੱਚ ਕੁਝ ਸ਼ਰਾਰਤੀ ਤੱਤਵ ਪਾਕਿਸਤਾਨ ਤੋਂ ਅੰਦਰ ਐਂਟਰ ਹੋ ਕੇ ਸਾਡੇ ਹਿੰਦੁਸਤਾਨੀਆਂ ਦੇ, ਸਾਡੇ ਭਰਾਵਾਂ ਦੇ ਵਿੱਚ ਰਹਿ ਕੇ ਇਹ ਸ਼ੜਯੰਤਰ ਰਚਦੇ ਆ, ਜਿਹਨੂੰ ਭਾਰਤੀ ਸਰਕਾਰ, ਭਾਰਤੀ ਸੈਨਾ ਬੜੀ ਤੇਜ਼ੀ ਨਾਲ ਕੁਚਲਣ ਜਾ ਰਹੀ ਆ ਔਰ ਤੇਜ਼ੀ ਨਾਲ ਇਹਨਾਂ ਦੇ ਕੁਚਲਣ ਹੋਣ ਦੇ ਕਾਰਨ ਹੀ ਆਪਣੇ ਰੋਸ ਸਵਰੂਪ ਵਿੱਚ ਇਹ ਅੰਤਿਮ ਸਾਹ ਲੈ ਰਿਹਾ ਆਪਣਾ ਆਤੰਕਵਾਦ।
ਮਾੜੀ ਗੱਲ ਹੈ ਜੀ ਇਹ, ਜਿਹੜਾ ਸਾਡਾ ਜਿਸ ਦਿਨ ਤੀਸਰੀ ਸ਼ਪਥ ਸਮਾਰੋਹ ਦੇ ਮੋਦੀ ਜੀ ਦੇ ਦਿਨ ਦੇ ਉੱਪਰ ਇਹਨਾਂ ਨੇ ਸ਼ਰਧਾਲੂਆਂ ਤੇ ਅਟੈਕ ਕੀਤਾ ਅੱਤਵਾਦੀਆਂ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਤੇ ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਅੱਤਵਾਦ ਦੀਆਂ ਜੋ ਵੀ ਸੁਨਿਯੋਜਿਤ ਸ਼ੜਯੰਤਰ ਹੋ ਰਹੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਕੁਚਲਣ ਔਰ ਆਤੰਕਵਾਦ ਤੋਂ ਜਿਹੜੀ ਨਾਰਮਲ ਜਨਤਾ ਹੈਗੀ ਆ, ਸਾਡੀ ਆਮ ਆਵਾਮ ਹੈਗੀ, ਉਹਨੂੰ ਨਿਜਾਤ ਦਿਵਾਉਣ। ਇਹਦੇ ਵਿੱਚ ਪਾਕਿਸਤਾਨ ਦੀ ਜਿਹੜੀ ਆਈਐਸਆਈ ਏਜੰਸੀਆਂ ਹੈਗੀਆਂ ਜਾਂ ਹੋਰ ਵੀ ਕੋਈ ਲੋਕਲ ਉਹਨਾਂ ਦੇ ਜਿਹੜੇ ਕੰਟੈਕਟਸ ਹੈਗੇ, ਉਹ ਸ਼ਾਮਲ ਆ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਤੇ ਆਤੰਕਵਾਦ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ, ਸਾਡੀ ਇਹੀ ਮੰਗ ਹੈ।
ਪਾਕਿਸਤਾਨ।